ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦਾ ਆਪਣਾ ਮੇਰਾ ਵੀਡੀਓ ਬਣਾਉਣ ਦਾ ਇੱਕੋ ਹੀ ਵਿਸ਼ਾ ਹੈ, ਕਿਉਂਕਿ ਵਾਰ-ਵਾਰ ਵੀਰ ਮੈਨੂੰ ਵੀਡੀਓ ਵਿੱਚ ਕਮੈਂਟ ਕਰਕੇ ਪੁੱਛਦੇ ਨੇ, ਕਈ ਭੈਣਾਂ ਪੁੱਛਦੀਆਂ ਨੇ ਵੀ ਆਪ ਜੀ tabla ਕਿਹੜਾ ਯੂਜ਼ ਕਰਦੇ ਹੋ ਜਦੋਂ ਵੀਡੀਓ ਬਣਾਉਂਦੇ ਹੋ। ਤਾਂ ਤਾਂ ਅੱਜ ਦੀ ਵੀਡੀਓ ਵਿੱਚ ਮੈਂ ਆਪ ਜੀ ਨੂੰ ਦੱਸਾਂਗਾ ਕਿ ਮੈਂ ਕਿਹੜਾ tabla ਕਿਸ ਤਰੀਕੇ ਨਾਲ ਵੀਡੀਓ ਵਿੱਚ ਯੂਜ਼ ਕਰਦਾ, ਜਿਹੜਾ ਆਪ ਜੀ ਨੂੰ ਪ੍ਰੋਫੈਸ਼ਨਲ ਸਟਾਈਲ ਬਿਲਕੁਲ ਉਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਅਸਲੀ ਕੋਈ ਪ੍ਰੋਫੈਸ਼ਨਲ tabla ਵਾਦਕ ਬੈਠ ਕੇ tabla ਵਜਾਉਂਦਾ ਹੋਵੇ। ਪਰ ਉਸ ਦੇ ਵਾਸਤੇ ਬੇਨਤੀ ਹੈ ਕਿ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਇੱਕ ਵੀ ਸਟੈਪ ਮਿਸ ਨਾ ਕਰਨਾ, ਨਹੀਂ ਤੇ ਆਪ ਜੀ ਨੂੰ ਇਹ ਵੀਡੀਓ ਸਮਝ ਨਹੀਂ ਆਏਗੀ ਤੇ ਆਪ ਜੀ ਨੂੰ ਤਬਲੇ ਦਾ ਪਤਾ ਨਹੀਂ ਲੱਗੇਗਾ। ਜਿਹੜੇ ਨਵੇਂ ਚੈਨਲ ਨਾਲ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣ, ਅਤੇ ਜਿਹੜੇ ਪੁਰਾਣੇ ਚੈਨਲ ਨਾਲ ਜੁੜੇ ਹੋਏ ਨੇ ਉਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਦੇਖਣ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਜੇ ਆਪ ਜੀ ਨੂੰ ਇਹ ਮੇਰਾ ਤਰੀਕਾ ਨੁਕਤਾ ਵਧੀਆ ਲੱਗੇ ਤਾਂ ਆਪ ਜੀ ਵੀ ਇਸ ਤਰੀਕੇ ਨਾਲ ਆਪਣਾ ਘਰ ਬੈਠ ਕੇ ਰਿਆਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸ ਰਿਹਾ ਕਿ tabla ਵਜਾਉਣ ਵਾਲੇ ਜਲਦੀ ਜਲਦੀ ਨਹੀਂ ਮਿਲਦੇ ਹੁੰਦੇ ਆਪਾਂ ਨੂੰ ਰਿਆਜ਼ ਕਰਾਉਣ ਵਾਸਤੇ। ਘਰ ਵਿੱਚ ਕੋਈ tabla ਵਜਾਉਣ ਵਾਲਾ ਨਹੀਂ ਹੁੰਦਾ, ਜਾਂ ਆਪਾਂ ਐਸੇ ਇਲਾਕੇ 'ਚ ਬੈਠੇ ਹੁੰਦੇ ਹਾਂ ਜਿੱਥੇ ਕੋਈ ਵੀ tabla ਵਾਦਕ ਨਹੀਂ ਹੁੰਦਾ ਇਲਾਕੇ 'ਚ, ਤਾਂ ਉੱਥੇ ਆਪਾਂ ਕੀ ਕਰਨਾ ਹੁੰਦਾ ਹੈ, ਮੈਂ ਤੁਹਾਨੂੰ ਇੱਕ ਤਰੀਕਾ ਦੱਸ ਰਿਹਾ। ਦੇਖੋ ਮੈਂ ਕੀ ਤਰੀਕਾ ਵਰਤਦਾ ਹੁੰਦਾ। ਮੈਂ ਸਭ ਤੋਂ ਪਹਿਲਾਂ ਇੱਕ ਬਲੂਟੂਥ ਸਪੀਕਰ ਲੈ ਲੈਂਦਾ। ਬਲੂਟੂਥ ਸਪੀਕਰ ਮੇਰੇ ਕੋਲ ਹੈ ਅਤੇ ਉਸ ਬਲੂਟੂਥ ਸਪੀਕਰ ਦੇ ਨਾਲ ਮੈਂ ਸਭ ਤੋਂ ਪਹਿਲਾਂ YouTube 'ਤੇ ਚਲਾ ਜਾਂਦਾ, ਉਹਨੂੰ ਬਲੂਟੂਥ ਅਟੈਚ ਕਰਕੇ ਸਪੀਕਰ ਨੂੰ, ਅਤੇ ਉਸ ਤੋਂ ਬਾਅਦ ਦੇ ਵਿੱਚ ਮੈਂ YouTube ਖੋਲ੍ਹ ਲੈਂਦਾ ਇਸ ਤਰੀਕੇ ਨਾਲ। ਅਤੇ YouTube ਖੋਲ੍ਹਣ ਤੋਂ ਬਾਅਦ ਮੈਂ ਕੁਝ ਵੀਡੀਓ ਜਿਹੜੀਆਂ ਨੇ ਡਾਊਨਲੋਡ ਕੀਤੀਆਂ ਹੋਈਆਂ ਨੇ, ਮੈਂ ਆਪ ਜੀ ਨੂੰ ਦੱਸ ਦਿੰਦਾ। ਜਿਵੇਂ ਮੰਨ ਲਓ ਕਿ ਇੱਥੇ ਮੈਂ ਸਰਚ ਕੀਤਾ ਹੈ ਬੰਦ ਕਹਿਰਵਾ ਲੂਪ, ਇੱਥੇ ਤੁਸੀਂ ਲਿਖਣਾ ਬੰਦ ਕਹਿਰਵਾ ਲੂਪ ਸਰਚ ਦੇ ਵਿੱਚ YouTube 'ਚ ਜਾ ਕੇ, ਤੇ ਆਪ ਜੀ ਦੇ ਸਾਹਮਣੇ ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਜਾਣਗੀਆਂ, ਜਿਵੇਂ ਜਿਵੇਂ ਕਿ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਵਿੱਚ ਬੰਦ ਕਹਿਰਵਾ, ਬੰਦ ਕਹਿਰਵਾ, ਸਲੋ ਕਹਿਰਵਾ, ਕਹਿਰਵਾ ਪ੍ਰੋਫੈਸ਼ਨਲ ਸਟਾਈਲ, ਸਕੇਲ ਲਿਖਿਆ ਹੋਇਆ ਡੀ ਸ਼ਾਰਪ। ਤੁਹਾਡਾ ਜਿਹੜਾ ਵੀ ਸਕੇਲ ਹੈ, ਜਿਵੇਂ ਮੰਨ ਲਓ ਤੁਹਾਡਾ ਇਹ ਪਹਿਲਾ ਕਾਲਾ ਸਕੇਲ ਹੈ ਤਾਂ ਤੁਹਾਡਾ ਸੀ ਸ਼ਾਰਪ ਬਣੇਗਾ, ਤਾਂ ਤੁਸੀਂ ਉੱਥੇ ਆਪਣਾ ਸਕੇਲ ਵੀ ਲਿਖ ਲੈਣਾ ਇੱਥੇ ਸਰਚ ਦੇ ਵਿੱਚ ਕਿ ਮੇਰਾ ਸਕੇਲ ਸੀ ਸ਼ਾਰਪ ਹੈ ਅਤੇ ਬੰਦ ਕਹਿਰਵਾ ਮਤਲਬ ਕਿ ਕਹਿਰਵਾਂ ਦਾ ਠੇਕਾ ਮੈਨੂੰ ਆਪਣੇ ਸ਼ਬਦ ਵਿੱਚ ਵਜਾਉਣ ਵਾਸਤੇ ਚਾਹੀਦਾ, ਤਾਂ ਆਪ ਜੀ ਨੇ ਉਹਨੂੰ ਕਲਿੱਕ ਕਰ ਲੈਣਾ। ਹੁਣ ਜਿਵੇਂ ਮੰਨ ਲਓ ਮੈਂ ਡੀ ਸ਼ਾਰਪ ਦਾ ਮੈਨੂੰ ਚਾਹੀਦਾ, ਤਾਂ ਮੈਂ ਡੀ ਸ਼ਾਰਪ ਦਾ ਕਹਿਰਵਾ ਪ੍ਰੋਫੈਸ਼ਨਲ ਸਟਾਈਲ ਇਹ ਮੈਂ ਪਲੇ ਕਰ ਲੈਣਾ।
ਇਹ ਮੇਰੇ ਕੋਲ ਵੈਸੇ ਡਾਊਨਲੋਡ ਹੈ ਅਤੇ ਇਸ ਤਰ੍ਹਾਂ ਐਡ ਚੱਲਣ ਤੋਂ ਬਾਅਦ ਇਹ ਚੱਲ ਪਏਗੀ ਵੀਡੀਓ।
और रिएक्शन आया ऑटोमेटिक। बटन वाली मशीन का नो बटन वाला मैक्सो जीनियस ऑटोमेटिक। ये और प्रोटेक्ट मोड के बीच का अंतर देखना ठीक करे भेद, इसलिए लिक्विड ही बचाए।
ਜਦੋਂ ਇਹ ਵੀਡੀਓ ਆਪ ਜੀ ਕੋਲ ਚੱਲ ਜਾਏਗੀ ਤਾਂ ਜੇ ਆਪ ਜੀ ਚਾਹੁੰਦੇ ਹੋ ਵੀ ਐਡ ਨਾ ਆਵੇ ਤਾਂ ਆਪ ਜੀ ਨੇ ਇੱਥੋਂ ਸਾਈਟ ਤੋਂ ਜਾ ਕੇ ਇਹਨੂੰ ਸੇਵ ਕਰ ਲੈਣਾ ਜਾਂ ਡਾਊਨਲੋਡ ਕਰ ਲੈਣਾ।
नो बटन वाला मैक्सो जीनियस ऑटोमेटिक।
ਮੈਂ ਡਾਊਨਲੋਡ ਕੀਤਾ ਹੋਇਆ ਇਹਨੂੰ ਅਤੇ ਆਪ ਜੀ ਨੇ ਵੀ ਇਹਨੂੰ ਡਾਊਨਲੋਡ ਕਰ ਲੈਣਾ, ਤੁਹਾਡੇ ਫੋਨ ਵਿੱਚ ਇਹ ਸੇਵ ਹੋ ਜਾਏਗੀ।
दुनिया को लगता है कि लूडो खेलना Is that true? आइए देखते हैं।
ਉਸ ਤੋਂ ਬਾਅਦ ਆਪ ਜੀ ਕੋਲ ਇਹ ਐਡ ਨਹੀਂ ਆਉਣਗੀਆਂ। ਅਜੇ ਐਡ ਚੱਲ ਰਹੀ ਹੈ, ਇਸ ਕਰਕੇ ਡਾਊਨਲੋਡ ਦੀ ਆਪਸ਼ਨ ਨਹੀਂ ਆ ਰਹੀ।
देखा, ज़ूपी लूडो पर मिलते हैं सबसे बड़े रिवॉर्ड्स, क्योंकि ये वो लूडो नहीं है। फौरन मोबाइल उठाओ and download the Zupee app now.
ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਪ੍ਰੋਸੈਸ ਜਿਹੜਾ ਇਹ ਐਡ ਚੱਲ ਰਹੀ ਹੈ, ਐਡ ਤੋਂ ਬਾਅਦ ਇਹ ਸਟਾਰਟ ਹੋ ਜਾਏਗਾ ਜੀ।
इस गेम में वित्तीय जोखिम शामिल है और इसकी हानि पहुंच सकती है। जिम्मेदारी से खेलें।
ਦੇਖੋ, ਇਹ ਸਟਾਰਟ ਹੋ ਗਿਆ tabla. ਹੁਣ ਮੈਂ ਬਲੂਟੁੱਥ ਸਪੀਕਰ ਦੀ ਆਵਾਜ਼ ਵਧਾ ਦਿੱਤੀ। ਹੁਣ ਇਹ ਚੱਲ ਰਿਹਾ tabla, ਦੇਖੋ। ਹੁਣ ਇਹਨੂੰ ਤੁਸੀਂ ਇੱਥੇ ਰੱਖੋ ਤੇ ਆਪਣਾ ਸ਼ਬਦ ਗਾ ਲਓ। ਮਤਲਬ ਕਿ ਇਹ ਜਿਹੜਾ tabla ਹੈ ਨਾ, ਇਹ ਕਿਸੇ ਆਮ ਬੰਦੇ ਦਾ ਨਹੀਂ ਵਜਾਇਆ ਹੁੰਦਾ ਹੁੰਦਾ। ਇਹ ਲੂਪ ਜਿਹੜੀ ਵਜਾਈ ਹੁੰਦੀ ਹੈ, ਕਹਿਰਵਾਂ ਪ੍ਰੋਫੈਸ਼ਨਲ ਬੰਦਿਆਂ ਨੇ ਵਜਾਇਆ ਹੁੰਦਾ, ਜਿਹੜੇ ਸਟੂਡੀਓ ਦੇ ਵਿੱਚ ਕੰਮ ਕਰਦੇ ਨੇ ਜਾਂ ਸਟੂਡੀਓ 'ਚ tabla ਪਲੇ ਕਰਦੇ ਨੇ। ਇਹ ਉਹਨਾਂ ਉਸਤਾਦਾਂ ਦੇ ਵਜਾਏ ਹੋਏ ਤਬਲੇ ਨੇ। ਮਤਲਬ ਕਿ ਇਹ tabla, ਇਹਦੇ ਵਿੱਚ ਕੋਈ ਆਮ tabla ਨਹੀਂ ਮਿਲੇਗਾ ਤੁਹਾਨੂੰ, ਬਹੁਤ ਹੀ ਏ ਕਲਾਸ tabla ਮਿਲਣਗੇ ਤੁਹਾਨੂੰ। ਜਿਵੇਂ ਹੁਣ ਮੰਨ ਲਓ ਮੈਂ ਇਹ tabla ਪਹਿਲੇ ਕਾਲੇ ਦਾ ਸੀ ਸ਼ਾਰਪ ਤੋਂ, ਇੱਥੇ ਲਿਖਿਆ ਹੋਇਆ ਸੀ ਸ਼ਾਰਪ ਗਾਇਨ ਵਾਦਨ ਕੇ ਰਿਆਜ਼ ਕੇ ਲਈ ਕਹਿਰਵਾਂ ਦੁੱਗਣ। ਹੁਣ ਮੈਂ ਇਹਨੂੰ ਦੱਬ ਲੈਣਾ ਤਾਂ ਇਹ ਕਹਿਰਵਾਂ ਦੁੱਗਣ ਚੱਲ ਪਈ ਹੈ ਸੀ ਸ਼ਾਰਪ ਸਕੇਲ ਦੀ। ਇਸ ਤਰ੍ਹਾਂ ਜਿਹੜੀਆਂ ਭੈਣਾਂ ਨੇ ਉਹ ਆਪਣੇ ਜੀ ਸ਼ਾਰਪ ਸਕੇਲ ਨੂੰ ਲਿਖ ਸਕਦੀਆਂ ਨੇ। ਜੇ ਭੈਣਾਂ ਨੇ ਕਰਨਾ ਤਾਂ ਉਹ ਇੱਥੇ ਲਿਖ ਦੇਣ ਜੀ ਸ਼ਾਰਪ। ਦੇਖੋ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਜੀ ਸ਼ਾਰਪ ਸਕੇਲ, ਇੱਥੇ ਲਿਖਿਆ ਹੈ ਕਹਿਰਵਾਂ ਤਾਲ। ਇਹਦੇ ਵਿੱਚ ਤੁਸੀਂ ਜਾਓ, ਤੁਹਾਡਾ ਚੌਥੇ ਕਾਲੇ ਦਾ tabla ਇੱਥੇ ਮਿਲ ਜਾਏਗਾ ਤੁਹਾਨੂੰ। ਹੁਣ ਇੱਥੇ ਦੇਖੋ, ਸਭ ਤੋਂ ਉੱਪਰ ਇਹ ਆ ਗਿਆ ਜੀ sharp tabla, very famous ਕਹਿਰਵਾਂ loop ਜੀ ਸ਼ਾਰਪ। ਹੁਣ ਇਹਨੂੰ ਆਪਾਂ ਪਲੇ ਕਰ ਲੈਂਦੇ ਹਾਂ। ਇਹ ਤੁਹਾਡਾ ਸਕੇਲ ਆ ਗਿਆ, ਠੀਕ ਹੈ। ਭੈਣਾਂ ਨੂੰ ਬੇਨਤੀ ਹੈ ਵੀ ਉਹ ਇੱਥੋਂ ਕਰਨ। ਜੀ ਸ਼ਾਰਪ ਸਕੇਲ ਆ ਉਹਨਾਂ ਦਾ ਇਹ ਇਹ ਆਪ ਜੀ ਪਲੇ ਕਰਕੇ ਆਪਣਾ ਰਿਆਜ਼ ਕਰ ਸਕਦੇ ਹੋ। ਹੁਣ ਮੰਨ ਲਓ ਆਪਾਂ ਕੋਈ ਹੋਰ ਤਾਲ ਇੱਥੋਂ ਲੈਣੀ ਹੈ ਤਾਂ ਇੱਥੋਂ ਕਹਿਰਵਾਂ ਦੁੱਗਣ ਲੂਪ ਅਸੀਂ ਇੱਕ ਸੌ ਅੱਸੀ ਬੀ ਪੀ ਐਮ ਇਹ ਲਿਖਿਆ ਹੋਇਆ ਇਹਦੇ ਵਿੱਚ, ਤੇ ਆਪਾਂ ਇਹਨੂੰ ਪਲੇ ਕਰ ਲੈਂਦੇ ਹਾਂ। ਇੱਥੇ ਲਿਖਿਆ ਸਲੋ ਕਹਿਰਵਾਂ tabla ਲੂਪਸ, ਇਹਨੂੰ ਆਪਾਂ ਡਾਊਨਲੋਡ ਕਰ ਲੈਂਦੇ ਹਾਂ ਇੱਥੋਂ। ਇਹ ਡਾਊਨਲੋਡ ਦੀ ਆਪਸ਼ਨ ਆ ਰਹੀ ਹੈ, ਇਹਨੂੰ ਡਾਊਨਲੋਡ ਕਰ ਲਓ।
ਇਹਨੂੰ ਡਾਊਨਲੋਡ ਕਰ ਲਓ। ਇਹ ਡਾਊਨਲੋਡ ਤੁਹਾਡੇ ਫੋਨ ਦੇ ਵਿੱਚ ਹੋ ਜਾਏਗਾ ਇੱਕ ਮਹੀਨੇ ਵਾਸਤੇ। ਇੱਕ ਮਹੀਨੇ ਬਾਅਦ ਜੇ ਤੁਹਾਡਾ ਘਰ ਵਾਈਫਾਈ ਚੱਲਦਾ ਹੈ ਜਾਂ ਡਾਟਾ ਔਨ ਹੋਏਗਾ ਤਾਂ ਇਹ ਆਪਣੇ ਆਪ ਆਟੋਮੈਟਿਕ ਡਾਊਨਲੋਡ ਹੁੰਦਾ ਰਹੇਗਾ ਦੁਬਾਰਾ ਦੁਬਾਰਾ। ਤੁਹਾਡੇ ਫੋਨ ਵਿੱਚ ਸੇਵ ਹੋ ਗਿਆ। ਹੁਣ ਇਹ ਹੁਣ ਜੇ ਆਪਾਂ ਡਾਊਨਲੋਡ 'ਚ ਜਾਵਾਂਗੇ ਤਾਂ ਇਹ ਤੁਹਾਡੇ ਕੋਲ ਸੇਵ ਹੋਏਗਾ। ਇੱਥੇ ਜਾਵਾਂਗੇ ਆਪਾਂ ਡਾਊਨਲੋਡਸ, ਤਾਂ ਇਹ ਸਾਰੀਆਂ ਤਾਲਾਂ ਜਿਹੜੀਆਂ ਤੁਹਾਨੂੰ ਡਾਊਨਲੋਡ ਕੀਤੀਆਂ ਹੋਈਆਂ ਇੱਥੇ ਮਿਲ ਰਹੀਆਂ ਨੇ। ਦੇਖੋ ਜੀ, ਇਹਦੇ ਵਿੱਚ ਮੰਨ ਲਓ ਆਪਾਂ ਜੇ ਕੋਈ ਤਾਨਪੁਰਾ ਵੀ ਆਪਾਂ ਰਿਆਜ਼ ਕਰਨਾ ਹੈ, ਤਾਨਪੁਰਾ ਆਪਾਂ ਨੂੰ ਚਾਹੀਦਾ, ਤਾਨਪੁਰਾ ਵੀ ਆਪਾਂ ਆਪ ਜੀ ਨੂੰ ਬੜਾ ਸੁੰਦਰ ਮਿਲੇਗਾ। ਦੇਖੋ, ਇੱਥੇ ਲਿਖਿਆ ਹੋਇਆ C sharp tanpura best scale for male singing, ਮਤਲਬ ਬੰਦਿਆਂ ਵਾਸਤੇ ਇਹ ਜਿਹੜਾ ਤਾਨਪੁਰਾ ਬਹੁਤ ਵਧੀਆ ਐਪ ਹੈ। ਇਹਨੂੰ YouTube ਦੇ ਉੱਤੋਂ ਆਪ ਜੀ ਪਲੇ ਕਰ ਸਕਦੇ ਹੋ। ਮਤਲਬ ਕਿ ਕੋਈ ਐਕਸਟਰਾ ਤਬਲੇ ਦੀ ਐਪ ਰੱਖਣ ਦੀ ਲੋੜ ਨਹੀਂ ਫੋਨ ਦੇ ਵਿੱਚ। YouTube ਤੋਂ ਸਾਰੀਆਂ ਤਾਲਾਂ ਦੇ ਲੂਪ ਮਿਲ ਜਾਂਦੀਆਂ ਨੇ। ਆ ਮੈਂ ਤੁਹਾਨੂੰ ਕਹਿਰਵਾਂ ਦੱਸਿਆ, ਹੁਣ ਮੈਂ ਤੁਹਾਨੂੰ ਦਾਦਰਾ ਦੱਸਦਾ। ਦਾਦਰਾ ਤਾਲ ਦੇ ਵਿੱਚ ਸਰਚ ਕਰ ਲਓ, ਇੱਥੋਂ ਹੀ ਚਲੇ ਜਾਓ, ਦਾਦਰਾ ਤਾਲ ਲੂਪ, ਦਾਦਰਾ ਤਾਲ ਆ ਗਈ। ਹੁਣ ਇੱਥੋਂ ਇਹਨੂੰ ਪਲੇ ਕਰਾਂਗੇ ਤਾਂ ਬਿਲਕੁਲ ਪ੍ਰੋਫੈਸ਼ਨਲ ਵੱਜੇਗਾ। ਇਹਨੂੰ ਵੀ ਡਾਊਨਲੋਡ ਕਰ ਲਓ, ਇਹ ਤੁਹਾਡੇ ਫੋਨ ਦੇ ਵੀ ਡਾਊਨਲੋਡ ਹੋਣ ਲੱਗ ਗਿਆ। ਜਦੋਂ ਇਹ ਡਾਊਨਲੋਡ ਹੋ ਜਾਏਗਾ ਤਾਂ ਫਿਰ ਐਡ ਨਹੀਂ ਆਏਗੀ ਕੋਈ ਵੀ। ਐਡ ਹੈ ਜਿਹੜੀ, ਉਹਨੂੰ ਖਤਮ ਕਰਨ ਦਾ ਤਰੀਕਾ ਇਹ ਹੁੰਦਾ। ਹੁਣ ਤੁਸੀਂ ਇਹਨੂੰ ਬੰਦ ਕਰ ਦਿਓ ਅਤੇ ਇੱਥੇ ਜਾਓਗੇ ਤਾਂ ਤੁਹਾਡੇ ਡਾਊਨਲੋਡ ਦੇ ਵਿੱਚ ਇਹ ਆਇਆ ਹੋਏਗਾ। ਇਹ ਡਾਊਨਲੋਡ 'ਚ ਚਲੇ ਗਏ ਆਪਾਂ। ਜਦੋਂ ਇੱਥੇ ਗਏ ਤਾਂ ਸਭ ਤੋਂ ਉੱਪਰ ਇਹ ਇੱਥੇ ਪਿਆ। ਹੁਣ ਇਹਦੇ ਵਿੱਚ ਐਡ ਕੋਈ ਨਹੀਂ ਆਏਗੀ, ਤੁਹਾਨੂੰ ਸਬਸਕ੍ਰਾਈਬ ਨਹੀਂ ਕਰਨਾ ਪਿਆ। ਸੁਰਤਾਲ ਸਟੂਡੀਓ ਦਾ ਇਹ ਚੈਨਲ ਹੈ ਤੇ ਇਹਨੂੰ ਸਬਸਕ੍ਰਾਈਬ ਕਰਨ ਦੀ ਲੋੜ ਨਹੀਂ। ਅਤੇ ਦਾਦਰਾ ਤਾਲ ਨੂੰ ਆਪ ਜੀ ਇਸ ਤਰੀਕੇ ਨਾਲ ਆਪਣੇ ਘਰ ਬਲੂਟੁੱਥ ਸਪੀਕਰ ਦੇ ਉੱਤੇ ਐਡ ਕਰਕੇ ਇਹਨੂੰ ਪਲੇ ਕਰ ਸਕਦੇ ਹੋ। ਮੈਂ ਆਮ ਕਰਕੇ ਜਿਹੜੀਆਂ ਵੀਡੀਓ ਬਣਾਉਂਦਾ ਹੁੰਦਾ ਤਾਂ ਉਹ ਇਹ ਨਾ ਲੂਪ ਦੀ ਵਰਤੋਂ ਮੈਂ ਕਰਦਾ ਹੁੰਦਾ, ਜਿਹੜਾ ਕਿ ਕੋਈ ਨਹੀਂ ਦੱਸਦਾ ਹੁੰਦਾ, ਹਨਾ। ਪਰ ਮੇਰੀ ਆਦਤ ਇਹ ਹੁੰਦੀ ਹੈ ਕਿ ਮੈਂ ਕੋਈ ਵੀ ਚੀਜ਼ ਲੁਕੋਵਾਂ ਨਾ। ਹਰ ਇੱਕ ਚੀਜ਼ ਜਿਹੜੀ ਮੈਂ ਜਿਸ ਤਰੀਕੇ ਨਾਲ ਮੈਂ ਕਰਦਾ, ਮੈਂ ਬਿਲਕੁਲ ਉਸੇ ਤਰ੍ਹਾਂ ਹੀ ਆਪ ਜੀ ਨੂੰ ਦੱਸਦਾ ਹੁੰਦਾ ਵੀਡੀਓਜ਼ ਦੇ ਵਿੱਚ। ਇਸ ਕਰਕੇ ਬੇਨਤੀ ਹੈ ਕਿ ਆਪ ਜੀ ਨੇ ਕੋਈ ਵੀ ਤਾਲ ਆਪ ਜੀ ਨੂੰ ਚਾਹੀਦੀ ਹੈ, ਆਪ ਜੀ ਇੱਥੋਂ ਜਾਓ, ਇੱਥੇ ਲਿਖੋ ਤੀਨ ਤਾਲ, ਤੀਨ ਤਾਲ ਲੂਪ, ਤੁਹਾਡਾ ਸਕੇਲ ਹੈ ਮੰਨ ਲਓ ਸੀ ਸ਼ਾਰਪ, ਇੱਥੇ ਲਿਖੋ ਸੀ ਸ਼ਾਰਪ। ਦੇਖੋ, ਇਹ ਲਿਖਿਆ ਗਿਆ tabla ਲੂਪ ਤੀਨ ਤਾਲ ਲੂਪ ਸੀ ਸ਼ਾਰਪ। ਹੁਣ ਇਹਨੂੰ ਆਪਾਂ ਪਲੇ ਕਰ ਦਿੰਦੇ ਹਾਂ। ਦੇਖੋ ਜੀ, ਇਹ ਆ ਗਈ ਤੁਹਾਡੀ ਇੱਕ ਸੌ ਚਾਲੀ ਬੀ ਪੀ ਐਮ ਤੇ। ਹੁਣ ਇਹ ਪਲੇ ਹੋ ਗਈ। ਆਪਣਾ ਰਿਆਜ਼ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਠੀਕ ਹੈ। ਹੁਣ ਦੇਖੋ, ਰਿਆਜ਼ ਜਦੋਂ ਮੈਂ ਕਰੂੰਗਾ ਇਹਨੂੰ, ਸਾਈਂ ਨਾਮ ਅਮੋਲ, ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣ ਦੋ, ਸਾਈਂ ਨਾਮ ਅਮੋਲ। ਸੋ ਇਸ ਤਰੀਕੇ ਨਾਲ ਆਪਾਂ ਤੀਨ ਤਾਲ ਵੀ ਪਲੇ ਕਰ ਲਈਏ। ਦੇਖੋ, ਮੈਂ ਤੁਹਾਨੂੰ ਤਿੰਨ ਤਾਲਾਂ ਦੱਸ ਦਿੱਤੀਆਂ ਡਾਊਨਲੋਡ ਕਰ ਕਰਕੇ। ਆਪ ਜੀ ਵੀ ਇਸ ਤਰੀਕੇ ਨਾਲ ਡਾਊਨਲੋਡ ਕਰ ਸਕਦੇ ਹੋ ਤੇ ਆਪਣਾ ਰਿਆਜ਼ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਆਪ ਜੀ ਅੱਜ ਦੀ ਇਸ ਵੀਡੀਓ ਤੋਂ ਸਿੱਖੇ ਹੋਵੋਗੇ ਅਤੇ ਆਪਣਾ ਜਦੋਂ ਰਿਆਜ਼ ਕਰੋਗੇ ਤਾਂ ਤੁਹਾਨੂੰ ਤਬਲੇ ਬਾਰੇ ਸੋਚਣ ਦੀ ਲੋੜ ਨਹੀਂ ਜਾਂ ਤਬਲੇ ਵਾਲਾ ਲੱਭਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਮੋਬਾਈਲ ਦੇ ਵਿੱਚੋਂ ਪਲੇ ਕਰਕੇ, ਈਵਨ ਕਿ ਤੁਸੀਂ ਗੁਰਦੁਆਰੇ ਦੇ ਵਿੱਚ ਵੀ ਸ਼ਬਦ ਪੜ੍ਹਨਾ ਹੈ ਤੇ ਉੱਥੇ ਕੋਈ tabla ਵਾਦਕ ਨਹੀਂ ਹੈ ਅੱਛਾ, ਤਾਂ ਤੁਸੀਂ ਕੁਝ ਨਾ ਕਰੋ, ਆਪਣੇ ਮੋਬਾਈਲ ਤੋਂ ਲੂਪ ਪਲੇ ਕਰੋ ਤੇ ਕਿਸੇ ਮਾਈਕ ਦੇ ਅੱਗੇ ਰੱਖ ਦਿਓ ਹਲਕੀ ਆਵਾਜ਼ ਕਰਕੇ, ਤੁਹਾਡਾ ਬਹੁਤ ਸੋਹਣਾ ਸ਼ਬਦ ਪੜ੍ਹਿਆ ਜਾਏਗਾ। tabla ਉਹ ਲੂਪ ਦੇ ਵਿੱਚੋਂ ਪਲੇ ਹੁੰਦਾ ਰਹੇਗਾ ਅਤੇ ਆਪ ਜੀ ਦਾ ਸ਼ਬਦ ਹੈ ਜਿਹੜਾ ਨਿਰੰਤਰ ਆਪ ਜੀ ਗਾ ਸਕੋਗੇ ਬਿਨਾਂ ਕਿਸੇ ਚੱਕਰ ਤੋਂ, ਕਿਉਂਕਿ ਕਾਰਨ ਕੀ ਹੈ ਵੀ ਤੁਹਾਡੀ ਪ੍ਰੈਕਟਿਸ ਵੀ ਲੂਪ ਦੇ ਉੱਤੇ ਹੋਈ ਹੋਵੇਗੀ। ਇਸ ਕਰਕੇ ਮੈਂ ਤੁਹਾਡੀ ਤਬਲੇ ਦੀ ਟੈਨਸ਼ਨ ਦੂਰ ਕਰਨ ਵਾਸਤੇ ਅੱਜ ਦੀ ਵੀਡੀਓ ਲੈ ਕੇ ਆਇਆ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜਿਹੜੇ ਨਵੇਂ ਚੈਨਲ ਨਾਲ ਜੁੜੇ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਕੁਝ ਹੋਰ ਨਵਾਂ ਲੈ ਕੇ ਆਵਾਂਗੇ ਆਪ ਜੀ ਵਾਸਤੇ। ਅੱਜ ਲਈ ਇੰਨਾ ਹੀ, ਜਲਦੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।